ਹੁਣ ਕਦੋਂ ਜਾਣਾ ਆਪਾਂ ਕਿਰਪਾਨ ਲੈ ਕੇ ਕਾਲਜ ਬਾਈ?
ਕਿਹੜੀ ਤੇਰੀ ਭੂਆ ਨੇ ਉੱਥੇ ਕਣਕ ਬੀਜੀ ਆ ਓਏ, ਤੂੰ ਕਿਰਪਾਨ ਲੈ ਕੇ ਵੱਢਣ ਜਾਣੀ ਜਿਹੜੀ?
ਬਾਈ ਜੀ ਬਹੁਤ ਲੱਗਿਆ ਯਾਰ।
ਰਾਮੇ ਤੂੰ ਪੈ ਕਦੇ ਰਿਸ਼ਕ ਕੁਸ਼ਕ ਵਾਲੇ ਚੱਕਰਾਂ 'ਚ।
ਸਾਡਾ ਗਰੀਬਾਂ ਦਾ ਕਾਹਦਾ ਇਸ਼ਕ, ਸਾਡੀ ਜ਼ਿੰਦਗੀ ਤਾਂ ਚਾਹ ਗੁੜ ਚ ਹੀ ਲੰਘ ਗਈ। ਚਾਹ ਲਿਆਂਦੀ ਗੁੜ ਮੁੱਕ ਗਿਆ, ਗੁੜ ਲਿਆਂਦਾ ਚਾਹ ਮੁੱਕ ਗਈ। ਪਿਆਰ ਕਰਨ ਲਈ ਤਾਂ ਵਿਹਲ ਹੀ ਨਹੀਂ ਮਿਲੀ। ਸੁੱਖ ਨਾਲ ਜਵਾਕ ਵੀ ਛੇ ਕਰ ਲੈ, ਪਤਾ ਹੀ ਨਹੀਂ ਲੱਗਿਆ ਪਿਆਰ ਕਿਹੜੇ ਸੰਨ ਚ ਲੰਘ ਗਿਆ।
ਹੈ ਤੇ ਕੁੱਲ ਮਿਲਾ ਕੇ ਫਿੱਟੇ ਮੂੰਹ। ਜਾਂ ਪਾਣੀ ਵੇਖ ਲੈ ਜਾ ਕੇ।
ਹੈਲੋ ਨਿੱਕੇ।
ਓਏ ਹਾਂ ਭੋਲੇ।
ਓਏ ਤੂੰ ਘਰੇ ਹੀ ਆ?
ਹਾਂ।
ਮੈਂ ਕਦੋਂ ਆਵਾਂ?
ਉਹ ਤੂੰ ਦੋ ਕੁ ਦਿਨਾਂ 'ਚ ਆ ਜੀ।
ਉਹ ਤੁਹਾਡੇ ਘਰ ਦੇ ਮੰਨਦੇ ਤਾਂ ਹੈ ਨਹੀਂ ਯਾਰ।
ਓਏ ਹੁਣ ਮੰਨ ਜਾਣਗੇ, ਕੋਈ ਚੱਕਰ ਨਹੀਂਗਾ।
ਜੇ ਤੁਹਾਡੀ ਬੁੜੀ ਨਾ ਮੰਨੀ?
ਆਪਾਂ ਦੋ ਕੁ ਦਿਨਾਂ ਤੱਕ ਝੋਲਾ ਚੱਕ ਕੇ ਫੇਰ ਆ ਜਾਣਾ।
ਚੱਲ ਠੀਕ ਆ, ਮੈਂ ਆਉਣਾ।
ਆਹ ਆਹੋ।
ਠੀਕ ਆ।
ਚੰਗਾ ਚੰਗਾ।
ਬਾਈ ਕੁੜੀ ਸੀ, ਫੋਟੋ ਦਿਖਾ ਦੇ ਮਾੜੀ ਜੀ।
ਭੋਲਾ ਕੁੜੀ ਹੁੰਦੀ ਹੈ?
ਨਹੀਂ।
ਜਾ ਫਿਰ ਪਾਣੀ ਲਾਓ ਜਾ।
ਹੂੰ, ਚੱਲ ਓ ਨੱਥੂ ਰਾਮਾ।